ਮਿੱਤਰੋ, ਹਰਿਆਣੇ ਦੇ ਇੱਕ ਪਿੰਡ ਦੇ ਜਿੱਤੇ ਹੋਏ ਸਰਪੰਚ ਨੂੰ 3 ਸਾਲਾਂ ਬਾਅਦ ਸਰਪੰਚੀ ਮਿਲੀ। ਇਹ ਗੱਲ ਮੈਂ ਕਿਉਂ ਕਹਿ ਰਿਹਾ? ਕਿਉਂਕਿ ਮਿੱਤਰੋ, ਜਿਹੜੀ ਕਰਪਸ਼ਨ ਆ ਨਾ, ਜਿੰਨਾ ਚਿਰ ਉਹ ਪਿੰਡਾਂ ਦੇ ਵਿੱਚੋਂ ਨਹੀਂ ਜਾਂਦੀ, ਓਨਾ ਚਿਰ ਉਹ ਦੇਸ਼ ਦੇ ਵਿੱਚੋਂ ਨਹੀਂ ਜਾ ਸਕਦੀ। ਅੱਜ ਤੋਂ 3 ਸਾਲ ਪਹਿਲਾਂ ਹਰਿਆਣੇ 'ਚ ਇੱਕ ਪਿੰਡ ਆ ਲਾਖੂ ਬੁਆਨਾ, ਉੱਥੇ ਇਲੈਕਸ਼ਨ ਹੋਏ। ਤਾਂ ਮਿੱਤਰੋ, ਉੱਥੇ ਜਿਹੜਾ ਸਰਪੰਚ ਸੀ ਮੋਹਿਤ ਮਲਿਕ, ਸਿੱਧੇ ਤੌਰ ਤੇ ਉਹ ਜੇਤੂ ਸੀ 51 ਵੋਟਾਂ ਨਾਲ। ਪਰ ਕੀ ਹੋਇਆ ਵੀ ਉੱਥੇ ਧੱਕਾ ਹੋ ਗਿਆ, ਦੂਜਾ ਸਰਪੰਚ ਉਹਨਾਂ ਨੇ ਜਿਤਾਤਾ। ਤਾਂ ਮੋਹਿਤ ਮਲਿਕ ਜਿਹੜਾ ਕਿ ਘਰੋਂ ਚੰਗਾ ਸੀ, ਉਸਨੇ ਸਿੱਧਾ ਸੁਪਰੀਮ ਕੋਰਟ 'ਚ ਕੇਸ ਲਾਤਾ। ਜੇਕਰ ਰਾਹੁਲ ਗਾਂਧੀ 2 ਤੋਂ 4 ਦਿਨ ਪਹਿਲਾਂ ਆ ਵੋਟਾਂ ਦੀ ਜਿਹੜੀ ਧਾਂਦਲੀ ਨਾ ਫੜਦਾ ਤੇ ਸ਼ਾਇਦ ਇਸ ਸਰਪੰਚ ਨੂੰ ਇਨਸਾਫ ਨਾ ਮਿਲਦਾ। ਜਦੋਂ ਵੋਟਾਂ ਦੀ ਧਾਂਦਲੀ ਆਈ ਤਾਂ ਸੁਪਰੀਮ ਕੋਰਟ ਨੇ EVM machine ਮੰਗਾਈ ਤੇ ਵੋਟਾਂ ਦੀ ਗਿਣਤੀ ਕੀਤੀ ਦੁਬਾਰਾ। ਉਹੀ ਨਾਲੇ ਕੈਮਰੇ ਮੰਗਾਏ, ਨਾਲੇ ਮਸ਼ੀਨ ਮੰਗਾਈ, ਉਹੀ ਰਿਕਾਰਡਿੰਗ ਦੇ ਵਿੱਚ ਦੁਬਾਰਾ ਗਿਣਤੀ ਕੀਤੀ। ਤਾਂ ਜਿਹੜਾ ਇਹ ਸਰਪੰਚ ਸੀ ਨਾ ਮੋਹਿਤ ਮਲਿਕ, ਇਸ ਦੀਆਂ 51 ਵੋਟਾਂ ਵੱਧ ਆਈਆਂ। ਹੁਣ ਮਿੱਤਰੋ, ਗੰਦੇ ਸਿਸਟਮ ਕਾਰਨ 3 ਸਾਲ ਜਿਹੜੀ ਕਿ ਸਰਪੰਚੀ ਇਹ ਗਵਾ ਗਿਆ। ਹਾਲਾਂਕਿ ਇਹ 51 ਵੋਟਾਂ ਨਾਲ ਜੇਤੂ ਸੀ ਤੇ 1000 ਵੋਟਾਂ ਵਾਲਾ 3 ਸਾਲ ਸਰਪੰਚੀ ਕਰ ਗਿਆ। ਹੁਣ ਮੈਨੂੰ ਇਹ ਦੱਸੋ ਵੀ ਇਹ 3 ਸਾਲ ਦਾ ਸਮਾਂ ਇਹਦੇ ਕੋਲੇ ਕਿਵੇਂ ਆਏਗਾ? ਐਡਾ ਵੱਡਾ ਕਰਪਸ਼ਨ ਆਪਣੇ ਪਿੰਡਾਂ ਦੇ ਵਿੱਚ ਚੱਲੀ ਜਾਂਦਾ। ਮਿੱਤਰੋ, ਮੈਂ ਤਾਂ ਖੁਦ ਹੈਰਾਨ ਆ, ਆਪਣੇ ਲਾਗੇ ਦੇ ਪਿੰਡ ਦੀ ਗੱਲ ਆ, ਕੋਈ ਬੰਦਾ ਸਰਪੰਚੀ ਲੜ ਰਿਹਾ ਸੀ ਤਾਂ ਅਦਰ ਪਾਰਟੀ ਵਾਲਾ ਬੰਦਾ ਜਿਹੜਾ ਕਿ ਹੁਣ ਸਰਪੰਚ ਆ ਮੌਜੂਦਾ, ਉਹ ਬੰਦਾ ਇਹ ਗੱਲ ਕਹਿੰਦਾ ਵੀ ਜੇਕਰ ਮਿੱਤਰਾ ਤੂੰ ਜਿੱਤ ਵੀ ਜਾਂਦਾ ਨਾ ਉਹਦੇ ਮੂੰਹ ਤੇ, ਤੇ ਅਸੀਂ ਤੈਨੂੰ ਜਿੱਤਣ ਨਹੀਂ ਦੇਣਾ ਸੀ, ਕਿਉਂਕਿ ਸਾਡੀ ਪਾਰਟੀ ਆ, ਸਾਡਾ ਦਬਦਬਾ। ਇਹ ਹਾਲਾਤ ਆਪਣੇ ਪਿੰਡਾਂ ਦੇ ਨੇ ਤੇ ਆਪਾਂ ਸਰਕਾਰਾਂ 'ਚ ਦੋਸ਼ ਕੱਢਦੇ ਯਾਰ। 20-20, 25-25 ਹਜ਼ਾਰ ਲੈ ਕੇ ਆਪਾਂ ਸਰਪੰਚੀ ਦੀਆਂ ਵੋਟਾਂ ਮੁੱਲ ਪਾਉਣੇ ਨੇ, ਆਪਾਂ ਸਰਕਾਰਾਂ 'ਚ ਦੋਸ਼ ਕੱਢਦੇ ਯਾਰ, ਸਰਕਾਰਾਂ ਨੇ ਕੀਤਾ ਕੁਛ ਨਹੀਂ। ਤਾਂ ਮਿੱਤਰਾ, ਪਹਿਲਾਂ ਆਪਦਾ ਮੱਲੀ, ਆਪਦਾ ਦਿਲ ਸਾਫ਼ ਕਰ, ਆਪਦਾ ਮਨ ਸਾਫ਼ ਕਰ, ਲੋਕਾਂ ਨੂੰ ਨਾ ਦੱਸ। ਪਹਿਲਾਂ ਤੂੰ ਕਰਪਸ਼ਨ ਤੋਂ ਆਪਦੇ ਆਪ ਨੂੰ ਕੱਢ, ਫਿਰ ਜਾ ਕੇ ਕਿਸੇ ਮੰਤਰੀ, ਮੁੱਖ ਮੰਤਰੀ ਤੇ ਇਲਜ਼ਾਮ ਲਾਈਂ ਵੀ ਤੂੰ ਸਾਡੇ ਦੇਸ਼ ਦਾ ਕੁਝ ਸਵਾਰਿਆ ਨਹੀਂ, ਸਾਡੀਆਂ ਸੜਕਾਂ ਗਲੀਆਂ ਬਣਾਈਆਂ ਨਹੀਂ। ਠੀਕ ਆ ਕਿ ਨਹੀਂ? ਆਪਦੇ ਅੰਦਰੋਂ ਮੈਲ ਕੱਢੋ, ਹਨਾ? ਤੇ ਇਸ ਕਰਕੇ ਮਿੱਤਰੋ, ਜਿੰਨਾ ਚਿਰ ਆਪਣੇ ਚੋਂ ਨਹੀਂ ਮੈਲ ਜਾਂਦੀ, ਓਨਾ ਚਿਰ ਆਪਾਂ ਕਿਸੇ ਨੂੰ ਕੁਝ ਨਹੀਂ ਕਹਿ ਸਕਦੇ। ਆਪਣੇ ਦੇਸ਼ ਦਾ ਬੇੜਾ ਗਰਕ ਹੋਣਾ ਹੀ ਹੋਣਾ।